ਸਾਰੇ ਇੱਕ ਨੇ, ਪਰ ਅਸੀਂ ਕਿਸੇ ਨੂੰ ਸਾਡੇ ਜਥੇਬੰਦੀ ਦੇ ਨਾਲ ਕੋਈ ਧੱਕਾ ਕਰਦਾ, ਧੱਕਾ ਮੁੱਕੀ ਜਮਾ ਹੀ ਨਹੀਂ ਹੋਣ ਦਿੰਦੇਗੇ। ਸਾਡੇ ਤੁਸੀਂ ਪਰਚੇ ਕਰ ਲਓਗੇ, ਸਾਡੇ ਵੀਹ ਪਰਚੇ ਹੋਰ ਇੱਕੀ ਹੋ ਜਾਣ, ਬਾਈ ਹੋ ਜਾਣਗੇ ਨਾ। ਸਾਨੂੰ ਜ਼ਿਲ੍ਹਾ ਸਰਕਾਰਾਂ ਇਸ ਦਾ ਦੱਸ ਕੇ ਆਉਂਦੇ ਆ ਵੀ ਜਦੋਂ ਅਸੀਂ ਘਰੇ ਆ ਕੇ ਸਾਡਾ ਆਟੇ ਵਿੱਚ ਪਾਣੀ ਪਾ ਲਿਓ, ਨਹੀਂ ਨਾ ਪਾਇਓ, ਠੀਕ ਹੈ। ਆਹ ਦੋ ਤਿੰਨ ਮੁਲਾਜ਼ਮ ਮੇਰੀ ਨਿਗਾਹ ਦੇ ਵਿੱਚ ਨੇ, ਇਹ ਮੈਂ ਨਾਂ ਨੇਮ ਵੀ ਇਹਨਾਂ ਦੇ ਪਲੇਟਾਂ ਹੀ ਪੜ੍ਹ ਲਈਆਂ, ਪਰ ਇਹਨਾਂ ਨੂੰ ਅਸੀਂ ਦੱਸਾਂਗੇ, ਇਹਨਾਂ ਦੇ ਬਾਹਰ ਕੇ ਬੈਠਾਂਗੇ, ਅਫਸਰ ਕੋਲੇ ਜਾਵਾਂਗੇ, ਐਸਐਸਪੀ ਕੋਲੇ ਜਾਵਾਂਗੇ ਵੀ ਇਹਨਾਂ ਨੂੰ ਸਸਪੈਂਡ ਕਰੋ, ਇਹਨਾਂ ਤੇ ਜਿਹੜੀ ਕੋਈ ਬਣਦੀ ਮੁਅੱਤਲ ਕਰਕੇ ਇਹਨਾਂ ਨੂੰ ਘਰੇ ਭੇਜੋ, ਕਿਉਂਕਿ ਅੱਗੇ ਤੋਂ ਇਹ ਵੀ ਜੇ ਕਿਸਾਨਾਂ ਨਾਲ ਧੱਕਾ ਨਾ ਕਰਨ। ਇਹਨਾਂ ਨੂੰ ਚਾਹੇ ਮੁਲਾਜ਼ਮ ਕਿਸੇ ਦੇ ਵੀ ਨੇ, ਇਹ ਕਿਸਾਨਾਂ ਦੀ ਪੱਕੀ ਹੋਈ ਰੋਟੀ ਖਾਂਦੇ ਨੇ, ਕੁਲਚੇ ਖਾਂਦੇ ਨੇ, ਸਮੋਸੇ ਖਾਂਦੇ ਨੇ, ਕੋਈ ਵੀ ਚੀਜ਼ ਖਾਂਦੇ ਨੇ, ਖੰਡ ਗੁੜ ਕੁਛ ਖਾਂਦੇ ਨੇ, ਇਹ ਕਿਸਾਨਾਂ ਤੋਂ ਤਿਆਰ ਹੁੰਦੀ ਆ। ਪਰ ਭਰਾਵੋ, ਪਾ ਕੇ ਤੁਸੀਂ ਵਰਦੀ, ਇੰਨਾ ਧੱਕਾ ਮੈਂ ਪਹਿਲੀ ਵਾਰ ਦੇਖਿਆ, ਮੈਂ ਕਦੇ ਪੁਲਿਸ ਪ੍ਰਸ਼ਾਸਨ ਦਾ ਧੱਕਾ ਨਹੀਂ ਦੇਖਿਆ ਸੀਗਾ। ਅੱਜ ਇਸ ਕਰਕੇ ਸਾਨੂੰ ਬੋਲਣਾ ਪਿਆ, ਨਹੀਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕਦੇ ਬੋਲੇ ਨਹੀਂ ਸੀਗੇ, ਪਰ ਆਹ ਧੱਕੇ ਦੇ ਖਿਲਾਫ ਅਸੀਂ ਬੋਲਣਾ ਸਾਡਾ ਬਣਦਾ, ਅਸੀਂ ਬੋਲਾਂਗੇ। ਪਰ ਜਿਹੜੇ ਦੋ ਤਿੰਨ ਬੰਦੇ ਮੇਨ ਨੇ, ਅਸੀਂ ਉਹਨਾਂ ਦੇ ਜ਼ਰੂਰ ਅਸੀਂ ਐਕਸ਼ਨ ਲਵਾਂਗੇ। ਸਾਡੇ ਜਥੇਬੰਦੀ ਸੰਯੁਕਤ ਮੋਰਚਾ ਸਾਰਾ ਵੱਡਾ ਇਕੱਠ ਕਰਕੇ, ਮੀਟਿੰਗ ਕਰਕੇ ਉਹਦੇ ਸੰਬੰਧ ਨਾਲ ਜਿਹੜਾ ਕੋਈ ਉਹਦੇ ਤੇ ਕਾਰਵਾਈ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਫੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਅਸੀਂ ਅੰਦਰ ਜਦੋਂ ਗੱਲਬਾਤ ਕਰਨ ਗਏ ਸੀ ਤਾਂ ਪ੍ਰਸ਼ਾਸਨ ਸਾਨੂੰ ਕਹਿੰਦਾ ਵੀ ਉਹ ਆਈਏਐਸ ਅਫਸਰ ਆ। ਸਾਨੂੰ ਪਤਾ ਸੀ ਉਹ ਆਈਏਐਸ ਅਫਸਰ ਸੀ, ਪਰ ਅੱਜ ਆਈਏਐਸ ਅਫਸਰ ਨਹੀਂ ਹੈਗੀ ਉਹ, ਅੱਜ ਤਾਂ ਉਹ ਅਕਾਲੀ ਬੀਜੇਪੀ ਦੀ ਕੈਂਡੀਡੇਟ ਆ। ਜੇ ਉਹਨੂੰ ਇੰਨੀ ਘਮੰਡ ਸੀ ਵੀ ਮੈਂ ਆਈਏਐਸ ਅਫਸਰ ਹੀ ਮ- ਰਹਿਣਾ, ਫਿਰ ਨਾ ਲੈਂਦੀ ਪੰਗੇ ਇੱਥੇ ਆ ਕੇ ਕਿਸਾਨਾਂ ਨਾਲ, ਨਾ ਲੜਦੀ ਚੋਣ। ਜੇ ਉਹਨੇ ਚੋਣ ਲੜਨੀ ਆ, ਫਿਰ ਉਹ ਆਈਏਐਸ ਅਫਸਰ ਛੱਡ ਕੇ ਆਈ ਆ, ਨਾ ਕਿ ਉਹ ਆਈਏਐਸ ਅਫਸਰ ਇੱਥੇ ਆ। ਸੋ ਅਸੀਂ ਤੁਹਾਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ ਵੀ ਤੁਸੀਂ ਆਪਣਾ ਪ੍ਰੋਟੈਸਟ ਵਧੀਆ ਤਰੀਕੇ ਨਾਲ ਕੀਤਾ ਔਰ ਜੋ ਪੁਰਅਮਨ ਰਹਿ ਕੇ ਕੀਤਾ। ਮਾੜਾ ਮੋਟਾ ਜਿਹੜਾ ਇੱਧਰ ਹੁੰਦੀ ਆ, ਸਾਡੇ ਸਾਥੀ ਉਲਕ ਜੀ ਦੇ ਵੀ ਸੱਟਾਂ ਵੱਜੀਆਂ ਨੇ, ਕਰਨੈਲ ਸਿੰਘ ਦੇ ਵੀ ਸੱਟਾਂ ਵੱਜੀਆਂ ਨੇ, ਸਾਡੇ ਹੋਰ ਵੀ ਦੋ ਤਿੰਨ ਸਾਡੇ ਸਾਥੀਆਂ ਦੇ ਸੱਟਾਂ ਵੱਜੀਆਂ ਨੇ। ਚਲੋ ਕੋਈ ਨਹੀਂ, ਜਦੋਂ ਅਸੀਂ ਲੜਦੇ ਆ, ਇਸ ਮੈਦਾਨ ਦੇ ਵਿੱਚ ਆਉਂਦੇ ਆ ਤਾਂ ਸਭ ਕੁਝ ਹੁੰਦਾ। ਅਸੀਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਜਦੋਂ ਵੀ ਸਾਨੂੰ ਲੋੜ ਪਈ, ਅਸੀਂ ਸੰਯੁਕਤ ਮ- ਕਿਸਾਨ ਮੋਰਚੇ ਦੀ ਮੀਟਿੰਗ ਸੱਦ ਕੇ ਜਿਹੜੇ ਤਿੰਨ ਚਾਰ ਸਾਥੀ ਨੇ ਪੁਲਿਸ ਵਾਲੇ ਨੇ, ਸਾਡੀ ਨਿਗਾਹ 'ਚ ਨੇ, ਅਸੀਂ ਉਹਨਾਂ ਦੀਆਂ ਪਲੇਟਾਂ ਪੜ੍ਹਦੀਆਂ ਨੇ, ਅਸੀਂ ਉਹਨਾਂ ਦੇ ਬਾਈ ਨੇਮ ਪਰਚਾ ਦਾਖਲ ਕਰਾਵਾਂਗੇ। ਸੋ ਇਸ ਕਰਕੇ ਤੁਸੀਂ ਸਾਰੇ ਫੇਰ ਵਧਾਈ ਦੇ ਪਾਤਰ ਹੋ ਔਰ ਪ੍ਰੋਟੈਸਟ ਤੁਸੀਂ ਕਰ ਰਹੇ ਹੋ। ਹੁਣ ਮੈਂ ਸਾਥੀ ਮਨਜੀਤ ਸਿੰਘ ਜੀ ਉਲਕ, ਉਹਨਾਂ ਨੂੰ ਬੇਨਤੀ ਕਰੂੰਗਾ, ਉਹ ਜਾਬਤੇ 'ਚ ਰਹਿੰਦੇ ਹੋਏ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ। ਸਾਥੀ ਮਨਜੀਤ ਸਿੰਘ ਜੀ ਉਲਕ।
ਜਦੋਂ ਕਿਤੇ ਵੀ ਧਰਨੇ ਮੁਜ਼ਾਹਰੇ ਦੇ ਵਿੱਚ ਪੁਲਿਸ ਆਪਾਂ ਕਹਿ ਦਿੰਦੇ ਵੀ ਹਿਫਾਜ਼ਤ ਤੇ ਖੜੀ ਆ, ਆਪਣੀ ਰਾਖੀ ਕਰਦੀ ਹੈ, ਪਰ ਅੱਜ ਇੱਥੋਂ ਦੀ ਪੁਲਿਸ ਨੇ ਸਾਬਤ ਕਰਤਾ ਕਿ ਅਸੀਂ ਸਿਰਫ ਤੇ ਸਿਰਫ ਗੁੰਡਿਆਂ ਦੇ ਆ, ਅਸੀਂ ਆਮ ਲੋਕਾਂ ਦੇ ਨਹੀਂ। ਬੇਸ਼ੱਕ ਸਾਡੇ ਭੈਣ ਭਰਾ ਨੇ, ਸਾਡੇ ਧੀਆਂ ਪੁੱਤ ਨੇ, ਪਰ ਅੱਜ ਸਿੱਧ ਹੋ ਗਿਆ ਵੀ ਸਾਡੇ ਇਹ ਸਾਡੇ ਰਾਖੇ ਨਹੀਂ, ਉਹਨਾਂ ਕੁੱਤਿਆਂ ਦੇ ਰਾਖੇ ਹੈ ਜਿਹੜੇ ਹਮੇਸ਼ਾ ਇੱਕ ਕੰਧ ਤੇ ਛਾਲ ਮਾਰ ਕੇ ਦੂਜੀ ਕੰਧ ਤੇ ਜਾਣ ਵਾਲੇ ਹੈ। ਦੱਸਣਾ ਚਾਹੁੰਦੇ ਉਸ ਮੁਲਾਜ਼ਮਾਂ ਨੂੰ ਜਿਹੜਿਆਂ ਨੇ ਮੇਰੀ ਭੈਣ ਦੇ ਲੱਪੜ ਮਾਰੇ ਨੇ ਤੇ ਜਿਹੜੀ ਭੈਣ ਨੇ ਮੇਰੀ ਭੈਣ ਦਾ ਗਲਾ ਘੁੱਟਿਆ ਹੋਇਆ ਸੀ ਚੁੰਨੀ ਨਾਲ, ਮੇਰੇ ਨਿਗਾਹ ਦੇ ਵਿੱਚ ਹੈ, ਜਾਂਦੇ ਨਹੀਂ। ਅੱਜ ਇੱਥੋਂ ਐਲਾਨ ਕਰਦਾ ਜ਼ਿਲ੍ਹੇ ਦਾ ਆਗੂ ਹੋਣ ਦੇ ਨਾਤੇ, ਜਾਂਦੇ ਨਹੀਂ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਹਨਾਂ ਦੀ ਵਰਦੀ ਲੈ ਕੇ ਘਰੇ ਨਹੀਂ ਜਾਂਦੀ। ਓਨਾ ਚਿਰ ਇਸੇ ਸੜਕ ਤੇ ਇਹਨਾਂ ਨੇ ਬਹਾਏ ਹੋਏ ਆ, ਇੱਥੇ ਹੀ ਬੈਠਾਂਗੇ। ਕਿਉਂਕਿ ਜੇਕਰ ਇਹਨਾਂ ਦੀ ਐਡੀ ਹਮਦਰਦੀ ਸੀ, ਪਹਿਲਾਂ ਕਹਿੰਦੇ ਪੰਜ ਬੰਦੇ ਆ ਜਾਓ, ਗੱਲ ਕਰਾ ਦਿੰਦੇ ਹਾਂ ਤੁਹਾਡੀ, ਤੜਕੇ ਦੀਆਂ ਅਸੀਂ ਮਿੰਨਤਾਂ ਕਰੀ ਜਾਂਦੇ ਸੀ, ਪਰ ਸਾਨੂੰ ਬੁੱਧੂ ਬਣਾਉਣ ਦੀ ਥਾਂ ਤੇ ਸਾਨੂੰ ਬੁੱਧੂ ਬਣਾ ਕੇ ਰੱਖਿਆ ਇੱਥੋਂ ਦੀ ਪੁਲਿਸ ਨੇ। ਸ਼ਰੇਆਮ ਕਹਿ ਸਕਦਾ ਵੀ ਗੁੰਡਿਆਂ ਦੀ ਪੁਲਿਸ ਰਾਖੀ ਕਰ ਰਹੀ ਹੈ। ਨਾ ਤਾਂ ਅੱਜ ਤੱਕ ਡਰੇ ਆ ਪੁਲਿਸ ਤੋਂ, ਨਾ ਡਰਨਾ ਹੈ, ਨਾ ਗਲਤ ਕੰਮ ਕਰਿਆ, ਨਾ ਕਰਨਾ ਹੈ। ਜੇਕਰ ਸਾਡੇ ਕਿਸੇ ਭਰਾ ਤੋਂ ਮਾੜਾ ਜਿਹਾ ਕੁੜਤੇ ਦੇ ਹੱਥ ਲਾ ਗਿਆ, ਵਰਦੀ ਦੇ ਹੱਥ ਲਾ ਗਿਆ, ਤੁਰਤ ਪਰਚਾ ਕਰ ਦਿੰਦੇ ਆ। ਸਾਡੀ ਬੇਇੱਜ਼ਤੀ ਹੋ ਗਈ, ਸਾਡੀ ਭੈਣ ਦੀ ਬੇਇੱਜ਼ਤੀ ਨਹੀਂ ਹੋਈ। ਸਾਡੀ ਭੈਣ ਦੇ ਲੱਪੜ ਮਾਰੇ ਗਏ, ਸਾਡੀ ਭੈਣ ਦਾ ਗਲਾ ਘੁੱਟਿਆ ਗਿਆ, ਸਾਡੇ।